ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਡੀਓ ਡੀਸੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੋਈ ਕਿਸੇ ਕਿਸਮ ਦਾ ਕੋਈ ਗੱਲ ਨਹੀਂ ਕਿ ਲਿਸਟਾਂ ਵੀ ਸਾਰੀਆਂ ਦੇ ਦਿੱਤੀਆਂ ਇਹਨਾਂ ਨੂੰ। ਪਹਿਲਾਂ ਹੀ ਕਿਹਾ ਸੀ ਆ ਕੇ ਲੈ ਜਾਓ। ਲਿਸਟਾਂ ਸਾਡੇ ਕੋਲ ਜਦੋਂ ਆਉਂਦੀਆਂ ਉਦੋਂ ਹੀ ਦੇਣੀਆਂ ਸੀ। ਜਦੋਂ ਆਈਆਂ ਉਦੋਂ ਕਿਹਾ ਇਹਨਾਂ ਨੂੰ ਆ ਕੇ ਲੈ ਜਾਓ। ਬਾਕੀ ਚਲੋ।
ਪਰ ਸਿਆਸੀ ਦਬਾਅ ਹੇਠ ਆ ਕੇ ਜਿਹੜਾ ਵਾ ਇਹ ਕਰਮਚਾਰੀ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਹੇ ਔਰ
ਲਾਈਵ ਤਸਵੀਰਾਂ ਦਿਖਾ ਰਹੇ ਆ, ਜਿਹੜਾ ਗੇਟ ਹੈ ਬਲਾਕ ਦਾ, ਉਹ ਕਾਂਗਰਸੀ ਲੀਡਰਸ਼ਿਪ ਵੱਲੋਂ ਤੋੜ ਦਿੱਤਾ ਗਿਆ ਹੈ।
ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਅੱਜ ਬਲਾਕ ਵਲਟੋਹਾ ਵਿਖੇ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਵੱਲੋਂ ਵੱਡੀ ਗਿਣਤੀ ਵਿੱਚ ਪੰਚਾਂ ਸਰਪੰਚਾਂ ਦੇ ਕਾਗਜ਼ ਦਾਖਲ ਕਰਨ ਵਾਲੇ ਉਮੀਦਵਾਰਾਂ ਦੀ ਹਾਜ਼ਰੀ 'ਚ ਵਿਸ਼ਾਲ ਰੋਸ ਧਰਨਾ ਦਿੱਤਾ ਗਿਆ। ਇਸ ਮੌਕੇ ਉਹਨਾਂ ਦੋਸ਼ ਲਾਇਆ ਕਿ ਉਹਨਾਂ ਦੇ ਉਮੀਦਵਾਰਾਂ ਨੂੰ ਬਲਾਕ ਦੇ ਵਿੱਚ ਨਾ ਤਾਂ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਮਿਲ ਰਹੀਆਂ ਹਨ ਤੇ ਨਾ ਹੋਰ ਜ਼ਰੂਰੀ ਕਾਗਜ਼ਾਤ ਜੋ ਬਲਾਕ 'ਚੋਂ ਚਾਹੀਦੇ ਉਹ ਨਹੀਂ ਮਿਲ ਰਹੇ। ਇਸ ਮੌਕੇ ਵੱਡੀ ਗਿਣਤੀ ਵਿੱਚ ਪਹੁੰਚੇ ਕਾਂਗਰਸੀ ਵਰਕਰਾਂ ਵੱਲੋਂ ਆਮ ਆਦਮੀ ਪਾਰਟੀ ਦੀ ਦੀ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਬੀਡੀਪੀਓ ਵਲਟੋਹਾ ਅਤੇ ਨਾਇਬ ਤਹਿਸੀਲਦਾਰ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਕਿ ਸਾਰਿਆਂ ਨੂੰ ਜੋ ਜੋ ਵੀ ਕਾਗਜ਼ ਬਲਾਕ 'ਚੋਂ ਚਾਹੀਦਾ ਉਹ ਮੁਹੱਈਆ ਕਰਵਾਇਆ ਜਾਏਗਾ। ਇਸ ਤੋਂ ਬਾਅਦ ਕਾਂਗਰਸ ਪਾਰਟੀ ਵੱਲੋਂ ਧਰਨਾ ਚੁੱਕਿਆ ਗਿਆ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਮਾੜਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਡੀਓ ਡੀਸੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਉਹ ਦੀ ਨਿਕੰਮੀ ਸਰਕਾਰ ਤੇ ਹੋਵੇਗਾ।
ਜਿਹੜੇ ਸਬੰਧ ਦੇ ਵਿੱਚ ਆਪਾਂ ਇਕੱਠੇ ਹੋਏ ਆ, ਜਿਹੜੀਆਂ ਫਾਈਲਾਂ ਆਪਾਂ ਕੰਪਲੀਟ ਕਰਨੀਆਂ, ਉਹਦੇ ਲਈ ਜਿਹੜੇ ਆਪਾਂ ਨੂੰ ਕੁਝ ਪੇਪਰ ਬਲਾਕ ਵਿੱਚੋਂ ਮਿਲਣੇ ਸੀ, ਜਿਹੜੇ ਮਿਲ ਨਹੀਂ ਰਹੇ, ਖਾਸ ਕਰਕੇ ਲਿਸਟਾਂ। ਵੇਖੋ, ਇਲੈਕਸ਼ਨ ਦੇ ਨੋਮੀਨੇਸ਼ਨ ਦੇ ਦੋ ਦਿਨ ਬਾਕੀ ਬਚੇ ਆ, ਇੱਕ ਤਰੀਕ ਤੇ ਚਾਰ ਤਰੀਕ। ਇਹ ਪਹਿਲੀ ਵਾਰ ਹੋਇਆ ਹੈ ਕਿ ਗਜ਼ਟਿਡ ਛੁੱਟੀਆਂ ਨੂੰ ਨੋਮੀਨੇਸ਼ਨ ਆਪਾਂ ਨਹੀਂ ਭਰ ਸਕਦੇ। ਪਹਿਲੀ ਵਾਰ ਇਹ ਸੱਤਰਾਂ ਪਝੱਤਰਾਂ ਸਾਲਾਂ ਦੇ ਵਿੱਚ ਹੋਇਆ ਹੈ ਵੀ ਨੋਮੀਨੇਸ਼ਨ ਆਪਾਂ ਗਜ਼ਟਿਡ ਛੁੱਟੀਆਂ ਕੀ ਹੁੰਦੀਆਂ, ਵੀ ਨੋਮੀਨੇਸ਼ਨ ਦੇ ਵਿੱਚ ਗਜ਼ਟਿਡ ਛੁੱਟੀ ਕਿਵੇਂ ਆ ਗਈ? ਨੋਮੀਨੇਸ਼ਨ ਦੀ ਤਰੀਕ ਦਿੱਤੀ ਗਈ ਸੀ ਆਪਾਂ ਨੂੰ ਸਤਾਈ ਤਰੀਕ ਤੋਂ ਲੈ ਕੇ ਚਾਰ ਤਰੀਕ ਤੱਕ, ਤੇ ਹੁਣ ਛੁੱਟੀਆਂ ਦਾ ਬਹਾਨਾ ਬਣਾ ਕੇ ਟਾਈਮ ਨੂੰ ਘੱਟ ਕਰ ਦਿੱਤਾ ਗਿਆ।
ਕਦੀ ਵੀਡੀਓ ਸਾਹਿਬ ਨਾ ਹੋਣਗੇ, ਕਦੀ ਕੋਈ ਨਾ ਹੋਊਗਾ ਤਾਂ ਟਾਈਮ ਨਜ਼ਰ ਨੂੰ ਜਿਹੜਾ ਇਹ ਲੰਘ ਜਾਊਗਾ ਆਪਣੇ ਕਾਗਜ਼ ਭਰਨ ਦਾ ਬਹਾਨਾ ਕੀ ਬਣਾ ਲਿਆ ਏ। ਪਿੰਡਾਂ ਵਿੱਚ ਜੇ ਆਪਾਂ ਕੰਮ ਕੀਤੇ ਹੋਣ, ਸਰਕਾਰ ਚੰਗੀ ਹੋਵੇ, ਮੁੱਖ ਮੰਤਰੀ ਚੰਗਾ ਹੋਵੇ, ਵਿਧਾਇਕ ਚੰਗਾ ਹੋਵੇ ਤੇ ਇਲੈਕਸ਼ਨ ਲੁੱਟਣੀ ਨਹੀਂ ਪੈਂਦੀ। ਇਲੈਕਸ਼ਨ ਕਰਾਉਣ ਦੇ ਵਿੱਚ ਮਜ਼ਾ ਆਉਂਦਾ ਹੈ। ਇਲੈਕਸ਼ਨ ਵੋਟਾਂ ਨਾਲ ਬਣਾਉਂਦੇ ਤੇ ਚੰਗਾ ਲੱਗਦਾ ਸੀ, ਪਰ ਕੀਤਾ ਕੱਖ ਨਹੀਂ, ਹੋਇਆ ਕੁਛ ਨਹੀਂ ਤਿੰਨ ਸਾਲ। ਤੇ ਇਲੈਕਸ਼ਨ ਕਰਾ ਕੇ ਕਰਨਾ ਵੀ ਕੀ ਆ? ਪਿੰਡਾਂ ਵਿੱਚ ਹੈ ਕੌਣ ਇਹਨਾਂ ਨਾਲ? ਇਲੈਕਸ਼ਨ ਕਰਾ ਵੀ ਲੈਣਗੇ ਤੇ ਉਹਨਾਂ ਨੂੰ ਪਤਾ ਅਸੀਂ ਪੂਰਾ ਸੁਹਾਗਾ ਹੀ ਜਿਵੇਂ ਜੱਟ ਮਾਰਦਾ, ਢਿੰਮ ਇੱਕ ਵੀ ਨਹੀਂ ਰਹਿ ਜਾਂਦੀ। ਨਾ ਕੋਈ ਮੈਂਬਰ ਬਣਨਾ, ਨਾ ਕੋਈ ਸਰਪੰਚ ਬਣਨਾ, ਤੇ ਇਸ ਕਰਕੇ ਉਹਨਾਂ ਸੋਚਿਆ ਇਲੈਕਸ਼ਨ ਨੂੰ ਲੁੱਟ ਲਈਏ। ਇਲੈਕਸ਼ਨ ਨੂੰ ਲੁੱਟਣ ਦੇ ਬਹਾਨੇ ਨਾਲ ਇਹ ਜੋ ਕੁਛ ਕਾਰਵਾਈਆਂ ਹੋ ਰਹੀਆਂ ਹੋ ਰਹੀਆਂ ਪਰ ਹੋਣ ਨਹੀਂ ਦੇਣੀਆਂ। ਭੁੱਲਰ ਸਾਹਿਬ, ਵੱਡੇ ਭੁੱਲਰ ਸਾਹਿਬ ਦੀ ਅਗਵਾਈ ਵਿੱਚ ਧਰਨਾ ਦਿੱਤਾ ਸੀ। ਮੈਂ ਬੜੀ ਛੋਟੀ ਉਮਰ ਸੀ ਉੱਨੀ ਸੌ ਸਤਾਨਵੇਂ ਦੇ ਵਿੱਚ, ਤੇ ਆਹੋ ਗੇਟ ਤੋੜ ਕੇ ਅਸੀਂ ਅੰਦਰ ਜਾ ਕੇ ਤੇ ਸਾਰੀ ਕਾਰਵਾਈ ਪਵਾਈ ਸੀ। ਜਦੋਂ ਦੋ ਹਜ਼ਾਰ ਦੋ ਦੇ ਵਿੱਚ ਆਪਣੀ ਮੁੜ ਕੇ ਚਲੋ ਚੱਲਦੇ ਰਹਿੰਦੇ ਕੰਮ, ਪਰ ਅਸੀਂ ਕੋਈ ਪਹਿਲਾਂ ਧਰਨਾ ਨਹੀਂ ਦੇਣਾ। ਵੱਡੇ ਭੁੱਲਰ ਸਾਹਿਬ ਦੀ ਅਗਵਾਈ ਦੇ ਵਿੱਚ ਦੋ ਵਾਰਾਂ ਧਰਨਾ ਉਸੇ ਬਲਾਕ ਦੇ ਬੂਹੇ ਦੇ ਅੱਗੇ ਵਿੱਚ ਦਿੱਤਾ ਤੇ ਜਿੱਤ ਬਰਾਬਰ ਕਰਕੇ ਗਏ ਹਾਂ। ਆਪਾਂ ਕਿਸੇ ਗੱਲੋਂ ਘਬਰਾਉਣਾ ਨਹੀਂ, ਡਰਨਾ ਨਹੀਂ, ਡੋਲਣਾ ਨਹੀਂ। ਇਹ ਗੇਟ ਗੂਟ ਆਪਾਂ ਨੂੰ ਕੀ ਆਂਦੇ ਆ? ਗੇਟ ਗੂਟ ਕੁਛ ਨਹੀਂ ਆਪਾਂ ਨੂੰ ਆਂਦੇ। ਜੇ ਤਾਂ ਆਪਣੀ ਮੰਗ ਮੰਨ ਜਾਂਦੇ ਆ, ਲਿਸਟਾਂ ਬਾਹਰ ਆਣ ਕੇ ਮਿਲ ਜਾਂਦੀਆਂ, ਠੀਕ ਹੈ। ਜੇ ਆਪਾਂ ਨੂੰ ਲਿਸਟਾਂ ਨਹੀਂ ਦਿੰਦੇ ਤਾਂ ਫਿਰ ਆਪਾਂ ਨੂੰ ਲਿਸਟਾਂ ਲੈਣ ਦੀ ਜਾਚ ਆ, ਲਿਸਟਾਂ ਲੈ ਕੇ ਜਾਵਾਂਗੇ। ਆਪਾਂ ਤਿੰਨ ਦਿਨ ਭੁੱਲਰ ਸਾਹਿਬ ਚਾਰ ਤਰੀਕ ਤੱਕ ਸ਼ਾਮ ਤੱਕ ਡਟੇ ਰਹੋ। ਆਪਾਂ ਨਾ ਇਹਨਾਂ ਨੂੰ ਅੰਦਰ ਜਾਣ ਦੇਣਾ ਤੇ ਨਾ ਬਾਹਰ ਆਉਣ ਦੇਣਾ। ਤਹਿਸੀਲਦਾਰ ਸਾਹਿਬ ਵੀ ਰਾਤ ਇੱਥੇ ਆਪਦੇ ਬਿਸਤਰੇ ਦਾ ਪ੍ਰਬੰਧ ਕਰਨ ਤੇ ਰਾਤ ਇੱਥੇ ਰਹਿਣ। ਜਦੋਂ ਜਦੋਂ ਸਾਨੂੰ ਲਿਸਟਾਂ ਦੇ ਦੇਣਗੇ, ਤਹਿਸੀਲਦਾਰ ਸਾਹਿਬ ਉਦੋਂ ਹੀ ਜਾਣਗੇ। ਇਹ ਨਵੀਂ ਸਰਕਾਰ ਬਣੀ ਸੀ ਭੁੱਲਰ ਸਾਹਿਬ, ਤੇ ਅਸੀਂ ਡੀਸੀ ਸਾਹਿਬ ਨੂੰ ਭਿੱਖੀ ਵੰਡ ਆੜ੍ਹਤੀਆਂ ਦਾ ਘੇਰ ਲਿਆ ਸੀ। ਸਾਡੇ ਟੈਂਡਰਾਂ ਦਾ ਕੋਈ ਕੰਮ ਸੀ, ਡੀਸੀ ਸਾਹਿਬ ਨੂੰ ਘੇਰ ਲਿਆ ਤੇ ਰਾਤ ਬਾਰਾਂ ਵਜੇ ਰਿਟਨ ਦੇ ਵਿੱਚ ਲੈ ਕੇ ਦੇਣਗੇ। ਸਾਰੇ ਅੱਗੇ ਦੇ ਜਿਹੜੇ ਟੈਂਡਰ ਕੈਂਸਲ ਕੀਤੇ ਜਾਂਦੇ ਤੇ ਆੜ੍ਹਤੀਆਂ ਨੂੰ ਦਿੱਤੇ ਜਾਂਦੇ ਆ। ਆਪਾਂ ਨੂੰ ਡਰਨ ਦੀ ਲੋੜ ਨਹੀਂ। ਸਾਡਾ ਉਹਦੇ ਵਿੱਚ ਪਰਚਾ ਵੀ ਹੋਇਆ ਸੀ ਸੱਤਾਂ ਅੱਠਾਂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਰਪੰਚ, ਸਾਰੇ ਪਿੰਡਾਂ ਦੇ ਮੋਹਤਬਾਰ ਸੱਜਣ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਰਾਓ, ਐਡਾ ਵੱਡਾ ਉਤਸ਼ਾਹ, ਇੰਨਾ ਜ਼ਿਆਦਾ ਭੁੱਲਰ ਸਾਹਿਬ ਨਾਲ ਪਿਆਰ, ਹੁਣ ਆਪਾਂ ਦੇਖ ਚੁੱਕੇ ਹਾਂ ਕਿ ਪਿੰਡਾਂ ਦੇ ਵਿੱਚ ਲੋਕਾਂ ਨੇ ਆਪ ਮੁਹਾਰੇ ਕਹਿਣਾ ਸ਼ੁਰੂ ਕਰ ਦਿੱਤਾ ਹੈ ਕਿ ਆਉਣ ਵਾਲਾ ਟਾਈਮ ਤੇਰੇ ਬਾਈ ਦਾ ਹੈ। ਇਹ ਅੱਜ ਇਹ ਸਰਕਾਰ ਇੰਨੀ ਡਰੀ ਹੋਈ ਹੈ, ਪ੍ਰਸ਼ਾਸਨ ਇੰਨਾ ਡਰਿਆ ਹੋਇਆ ਹੈ ਕਿ ਗੇਟ ਤੱਕ ਬੰਦ ਕਰ ਦਿੱਤੇ। ਸਾਡੇ ਹਰ ਸਰਪੰਚ ਨੂੰ, ਹਰ ਪੰਚ ਨੂੰ ਤੇ ਹਰ ਸਾਡੇ ਮੋਹਤਬਾਰ ਸੱਜਣ ਨੂੰ ਕੋਈ ਵਾਰਡਬੰਦੀ ਦੀ ਲਿਸਟ ਨਹੀਂ ਦਿੱਤੀ ਗਈ, ਕੋਈ ਐਨ ਓ ਸੀ ਨਹੀਂ ਦਿੱਤੀ ਗਈ, ਕੋਈ ਕਾਗਜ਼, ਕੋਈ ਚੁੱਲ੍ਹਾ ਟੈਕਸ ਵਗੈਰਾ ਕੋਈ ਦਿੱਤਾ ਨਹੀਂ ਗਿਆ। ਉਹ ਇਸ ਕਰਕੇ ਨਹੀਂ ਦਿੱਤਾ ਗਿਆ ਕਿਉਂਕਿ ਇਹ ਸਰਕਾਰ ਡਰੀ ਹੋਈ ਹੈ। ਗੱਲਾਂ ਤਾਂ ਆਪਾਂ ਫੇਸਬੁੱਕ ਤੇ ਦੇਖਦੇ ਹਾਂ, ਇਹਨਾਂ ਨੇ ਬਹੁਤ ਕੀਤੀਆਂ ਸੀ ਕਿ ਨਿਰਪੱਖ ਇਲੈਕਸ਼ਨ ਹੋਣਗੇ, ਨਿਰਪੱਖ ਵੋਟਦਾਰੀ ਹੋਊਗੀ, ਪਰ ਕਹਿਣੀ ਤੇ ਕਰਨੀ ਦੇ ਵਿੱਚ ਫਰਕ ਹੋ ਗਿਆ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਪਹਿਲਾਂ ਅਕਾਲੀ ਦਲ ਦੀ ਜਿਹੜੀ ਸਰਕਾਰ ਸੀ, ਉਹਨਾਂ ਨੇ ਇੱਕ ਪਰਚੀਆਂ ਦੀ ਰੀਤ ਪਾਈ ਸੀ ਕਿ ਜਿਹੜਾ ਬੰਦਾ ਕੋਈ ਕਾਂਗਰਸੀ ਹੈ ਉਹਦੇ ਤੇ ਪਰਚਾ ਪਾ ਦਿਓ। ਮੈਂ ਆਪਣੀ ਗੱਲ ਦੱਸਣਾ ਚਾਹਾਂਗਾ ਕਿ ਇੱਕ ਵਾਰ ਕੋਈ ਸਮਾਂ ਸੀ, ਅਕਾਲੀ ਦਲ ਦੀ ਸਰਕਾਰ ਸੀ ਤੇ ਅਸੀਂ ਨਾ ਕੋਈ
ਤੇ ਅਸੀਂ ਫਿਰ ਉਹ ਵਾਪਸ ਆ ਗਏ। ਚਲੋ ਅਸੀਂ ਦੋ ਕੁ ਜਣੇ ਹੈਗੇ ਆ, ਅਸੀਂ ਵਾਪਸ ਆ ਗਏ। ਫਿਰ ਚਲੋ ਦੂਜੇ ਕੁਛ ਮੁਲਾਜ਼ਮ ਸੀ, ਉਹਨਾਂ ਆਖਿਆ ਤੁਹਾਨੂੰ ਚਲੋ ਕੱਲ੍ਹ ਨੂੰ ਅਸੀਂ ਦੇ ਦਾਂਗੇ ਅੱਗਾ ਪਿੱਛਾ ਕਰਕੇ। ਮੈਂ ਕਿਹਾ ਅੱਗਾ ਪਿੱਛਾ ਨਹੀਂ ਅਸੀਂ ਕਰਨਾ, ਅਸੀਂ ਤਾਂ ਲਿਸਟ ਲੈਣੀ ਆ, ਜਿਹੜਾ ਸਾਡਾ ਹੱਕ ਆ ਉਹ ਮੰਗਦੇ ਤੁਹਾਡੇ ਤੋਂ, ਉਹ ਸਾਨੂੰ ਦਿਓ। ਵੱਡੀ ਗੱਲ ਤਾਂ ਇਹ ਆ ਵੀ ਜਿਹੜੀ ਵਾਰਡਬੰਦੀ ਦੀ ਲਿਸਟ ਆ ਉਹ ਕਿੱਡੀ ਗੱਲ ਆ, ਤੁਸੀਂ ਸਾਨੂੰ ਲਿਸਟ ਦੇ ਦਿਓ, ਕਾਗਜ਼ ਭਰਨੇ ਭਰਾਉਣੇ ਉਹ ਤੁਸੀਂ ਸਾਨੂੰ ਅੰਦਰ ਦਿਓ, ਲੰਘਣ ਦਿਓ, ਅਸੀਂ ਭਰ ਲਾਂਗੇ, ਇਹਦੇ ਵਿੱਚ ਤਾਂ ਕੋਈ ਗੱਲ ਨਹੀਂ। ਇਹ ਇੰਨੇ ਡਰੇ ਖਲੋਤੇ ਵੀ ਕੋਈ ਇਹਨਾਂ ਨੂੰ ਇਹ ਵੀ ਨਾ ਪਤਾ ਲੱਗ ਜਾਵੇ ਕਿ ਉਹਦਾ ਵਿੱਚ ward 'ਚ ਕਿੱਥੇ ਕੋਈ ਜਨਾਨੀ, ਕੋਈ ਬੰਦਾ, ਕੋਈ ਕਿੰਨੀਆਂ ਵੋਟਾਂ ਨੇ, ਇਹਦੇ ਬਾਰੇ ਵੀ ਇੰਨਾ ਇਹਨਾਂ ਨੇ ਜਿਹੜੇ ਸਾਡੇ ਮੁਲਾਜ਼ਮ ਆ ਉਹਨਾਂ ਨੂੰ ਇੰਨਾ ਇਹਨਾਂ ਨੇ ਮਤਲਬ ਵੀ ਦਬਾਇਆ ਕਿ ਤੁਹਾਂ ਕੋਈ ਗੱਲ ਦੱਸਣੀ ਨਹੀਂ ਗੀ।
Incoming voice call from Sarpanch Kala Dashmesh Nagar on Sims.
ਬਾਕੀ ਚਲੋ।
ਲਾਈਵ ਤਸਵੀਰਾਂ ਦਿਖਾ ਰਹੇ ਆ, ਜਿਹੜਾ ਗੇਟ ਹੈ ਬਲਾਕ ਦਾ ਉਹ ਕਾਂਗਰਸੀ ਲੀਡਰਸ਼ਿਪ ਵੱਲੋਂ ਤੋੜ ਦਿੱਤਾ ਗਿਆ ਹੈ। ਜਿਹੜੀਆਂ ਲਾਈਵ ਤਸਵੀਰਾਂ ਸੁਖਪਾਲ ਸਿੰਘ ਭੁੱਲਰ ਅਤੇ ਸਮੂਹ ਕਾਂਗਰਸੀ ਜਿਹੜੀ ਲੀਡਰਸ਼ਿਪ ਹੈ ਹਲਕਾ ਖੇਮਕਰਨ, ਇੱਥੇ ਜਿਹੜਾ ਗੇਟ ਹੈ ਬਲਾਕ ਦਾ ਤੋੜ ਦਿੱਤਾ ਗਿਆ ਤੇ ਸਾਰੀ ਕਾਂਗਰਸੀ ਜਿਹੜੀ ਲੀਡਰਸ਼ਿਪ ਤੇ ਵਰਕਰਸ਼ਿਪ ਹੈ ਉਹ ਬਲਾਕ ਦੇ ਅੰਦਰ ਇਸ ਸਮੇਂ ਜਿਹੜੀ ਐਂਟਰ ਕਰ ਚੁੱਕੇ ਨੇ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਵਕਤ। ਹੁਣ ਦੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਦੇ ਨਾਲ ਇਸ ਤੋਂ ਅਗਲੀ ਜਿਹੜੀ ਸਥਿਤੀ ਹੈ ਉਹ ਬਣਦੀ ਹੈ।
ਇੱਕ ਸਾਲ ਦੀ ਸੱਤ ਰੁਪਏ ਬਣਦੀ ਆ, ਸਾਲ ਦੀ ਸੱਤ ਰੁਪਏ ਤੇ ਨਹੀਂ ਨਹੀਂ ਇੱਕ ਸਾਲ ਦੀ ਸੱਤ ਰੁਪਏ ਔਰ ਪੈਂਤੀ ਰੁਪਏ ਬਣਦੀ ਪੰਜ ਸਾਲ ਦੀ।
ਇੱਕ ਇੱਕ ਮਹੀਨੇ ਦੀ, ਇੱਕ ਸਾਲ ਦੀ ਸੱਤ ਰੁਪਏ।
ਅੱਗੇ ਦੇਖ ਲਓ ਪੀਰੀਅਡ ਜੇ ਛੇ ਸਾਲ ਜਾਂ ਸੱਤ ਸਾਲ ਹੈ ਤਾਂ ਉਸ ਹਿਸਾਬ ਨਾਲ ਫਿਰ ਸੱਤ ਸੌ ਰੁਪਏ ਵਧੀ ਜਾਂਦੇ ਆ।
ਠੀਕ ਹੈ, ਤੇ ਜਨਰਲ ਦੀ ਤੇ ਐਸਸੀ ਦੀ ਸੇਮ ਹੀ।
ਹਾਂਜੀ, ਦੋਨੋਂ ਹੀ ਸੇਮ ਹੀ ਆ।
ਸੱਤ ਰੁਪਏ ਜਿਹੜੀ ਫੀਸ ਆ ਇੱਕ ਸਾਲ ਦੀ ਆ, ਸੱਤੂ ਪੰਜ ਪੈਂਤੀ, ਸੱਤੂ ਛੀਕੇ ਬਤਾਲੀ ਰੁਪਏ ਭਾਵੇਂ ਕਰਾ ਦਈਏ, ਵੱਧ ਵੀ ਕੋਈ ਕਰਾ ਸਕਦੇ।
ਹਾਂਜੀ, ਬਤਾਲੀ ਵੱਧ ਕਰਾ ਦਿਓ।
ਤੇ ਉਹ ਉਹ ਹੋਣੇ ਕਿੱਥੇ ਜਮ੍ਹਾਂ ਜੀ? ਉਹ
ਉਹ ਸੈਕਟਰੀ ਕੋਲ ਹੀ ਹੋਣੇ ਆ ਜੀ।
ਸੈਕਟਰੀ ਤੇ ਕਰਨੀ ਡਿਆ ਤਾਂ ਹੀ ਇਹਦੇ ਰੌਲਾ ਪਿਆ।
ਨਹੀਂ, ਸੈਕਟਰੀ ਦਾ ਨੰਬਰ ਲੱਗਾ ਹੋਇਆ, ਫੋਨ ਕਰੋ ਉਹਨਾਂ ਨੂੰ। ਜੇ ਨਹੀਂ ਮਿਲਦੇ ਤਾਂ ਮੈਨੂੰ ਦੱਸੋ।
ਨਹੀਂ ਕਰਦਾ ਜੀ, ਨਹੀਂ ਚੁੱਕਦਾ ਕੋਈ ਨਹੀਂ। ਉਹ ਇਹ ਤਾਂ ਪਤਾ ਹੀ ਆ, ਕੋਈ ਨਾ ਚੁੱਕਦਾ ਤੇ ਨਾ ਕਰਦਾ। ਉਹ ਦੂਜਾ ਲੱਗੀ ਆ ਵੀ ਪੰਚਾਇਤ ਦੇ ਖਾਤੇ ਜਮ੍ਹਾਂ ਹੋਵੇ।
ਵੈਸੇ ਤਾਂ ਇੱਕ ਹੋਰ ਅ, ਮਾਨਯੋਗ ਚੋਣ ਕਮਿਸ਼ਨ ਜੀ ਨੇ ਕਿਹਾ ਵਾ ਕਿ ਤੁਸੀਂ ਹਲਫੀਆ ਬਿਆਨ ਜਿਹੜਾ ਹੈਗਾ ਵਾ ਉਹ ਦੇ ਸਕਦੇ ਹੋ। ਝੋਨਾ ਟੈਕਸ ਅਗਰ ਨਹੀਂ ਤੁਹਾਨੂੰ ਮਿਲ ਰਿਹਾ, ਹਲਫੀਆ ਬਿਆਨ ਦੇ ਸਕਦੇ ਹੋ।
ਵੀ ਮੈਂ ਮੈਂ
ਫਿਰ ਵੀ ਅਸੀਂ ਦਵਾਵਾਂਗੇ, ਕੋਈ ਚੱਕਰ ਨਹੀਂ ਗਾ, ਕਵਾਂਗੇ ਜੀ, ਠੀਕ ਹੈ।
ਠੀਕ ਹੈ ਜੀ। ਤੇ ਦੂਜਾ ਉਹਦਾ ਐਨ ਓ ਸੀ ਦਾ ਤਾਂ ਹਲਫੀਆ ਬਿਆਨ ਹੀ ਲੱਗਣਾ, ਤੇ ਬੈਂਕਾਂ 'ਚ ਨਾ ਜਮ੍ਹਾਂ ਕਰਾਉਣੇ ਪੈਸੇ ਜਿਹੜੇ ਪੰਚਾਇਤਾਂ ਦੇ ਖਾਤੇ ਖੁੱਲ੍ਹੇ ਉਹਨਾਂ ਨਹੀਂ ਕਰਾਉਣੇ।
ਹਾਂਜੀ, ਹਲਫੀਆ ਬਿਆਨ। ਨਹੀਂ, ਬੈਂਕ 'ਚ ਨਹੀਂ ਕਰਾਉਣ ਦਾ ਕੋਈ ਹੈਗਾ। ਨਹੀਂ ਨਹੀਂ ਨਹੀਂ।
ਹੁਣ ਸਾਰੀ ਜਿਹੜੀ ਗੱਲ ਕਲੀਅਰ ਕੀਤੀ ਵੀਡੀਓ ਸਾਹਿਬ ਨੇ ਵੀ ਜਿਹੜੇ ਸੱਤ ਰੁਪਏ ਸਾਲ ਦੇ ਆ, ਸੱਤੂ ਪੰਜ ਪੈਂਤੀ, ਸੱਤੂ ਛੇ ਬਤਾਲੀ ਰੁਪਏ ਜਿਹੜੇ ਆ ਉਹ ਇਹਨਾਂ ਨੇ ਜਮ੍ਹਾਂ ਕਰਨੇ, ਪਰ ਐਫੀਡੇਵਿਟ ਹਲਫੀਆ ਬਿਆਨ ਆਪਾਂ ਨਾਲ ਲਾ ਦੇਣਾ। ਇੱਕ ਦੋ ਹਲਫੀਆ ਬਿਆਨ ਲੱਗਣੇ ਆਪਣੇ ਸਾਰੀ ਫਾਈਲ ਦੇ, ਇੱਕ ਤੇ ਆਪਣਾ ਇਹ ਚੁੱਲ੍ਹਾ ਟੈਕਸ ਦੀ ਰਸੀਦ ਦਾ ਤੇ ਦੂਜਾ ਜਿਹੜਾ ਹੈਗਾ ਉਹ ਐਨ ਓ ਸੀ ਦਾ। ਦੋਵਾਂ ਦੀ ਕਾਪੀ ਸਾਰਿਆਂ ਦੇ WhatsApp ਤੇ ਪਾਈ ਹੋਈ ਆ।
ਭੇਜਤੀ ਆ।
ਅੱਛਾ,
ਕਰਨ ਲਿਆ ਬਲੋ ਵਲਟੋਹਾ ਬਲਾਕ 'ਚ।
ਦੇਖੋ, ਜਿੱਦਣ ਦਾ ਚੋਣ ਦਾ ਪ੍ਰੋਸੀਜਰ ਸ਼ੁਰੂ ਹੋਇਆ ਵਾ, ਜਿਹੜੀਆਂ ਸਰਕਾਰ ਵੱਲੋਂ ਕਮਿਸ਼ਨ ਵੱਲੋਂ ਜਿਹੜੀਆਂ ਡਿਊਟੀਆਂ ਲੱਗੀਆਂ ਸੈਕਟਰੀ ਸਾਹਿਬਾਨਾਂ ਦੀਆਂ, ਬੀਡੀਓ ਦੀਆਂ, ਹੋਰ ਅਫਸਰ ਸਾਹਿਬਾਨਾਂ ਦੀਆਂ, ਵੀ ਲੋਕਾਂ ਨੂੰ ਜਿਹੜੀ ਆ ਵੋਟਰ ਸੂਚੀ ਜਿਹੜੀ ਆ ਉਹ ਮਿਲ ਸਕੇ, ਤਾਂ ਜੋ ਲੋਕਾਂ ਵੇਖ ਕੇ ਵੀ ਕਿਹੜੀ ਵਾਰਡ ਸਾਡੀ ਕਿੱਥੇ ਕਿੱਥੇ ਵੋਟਾਂ, ਆਪਦਾ ਕੰਮ ਸ਼ੁਰੂ ਕਰ ਕਰਨ। ਪਰ ਸਿਆਸੀ ਦਬਾਅ ਹੇਠ ਆ ਕੇ ਜਿਹੜਾ ਵਾ ਇਹ ਕਰਮਚਾਰੀ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਹੇ ਔਰ ਲੋਕਾਂ ਨੂੰ ਵੱਡੀ ਪਰੇਸ਼ਾਨੀ ਆ ਰਹੀ ਸੀ। ਉਹ ਲਿਸਟ ਹੀ ਨਹੀਂ ਪਿੰਡ ਦੀ ਹੈਗੀ ਤੇ ਕਿਸੇ ਨੇ ਕੀ ਕੰਮ ਕਰਨਾ। ਸੋ ਉਹਦੇ ਵਾਸਤੇ ਅੱਜ ਸਾਰਿਆਂ ਨੂੰ ਅਸੀਂ ਕੱਲ੍ਹ ਪਰਸੋਂ ਤੋਂ ਹੀ ਇਹਨਾਂ ਨੂੰ ਚੇਤਾਵਨੀ ਦੇ ਰਹੇ ਵੀ ਸੋਮਵਾਰ ਸਾਨੂੰ ਬਾਰਾਂ ਵਜੇ ਤੱਕ ਲਿਸਟਾਂ ਦੇ ਦਿਓ, ਔਰ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਅਸੀਂ ਬਾਹਰ ਬਹਿ ਕੇ ਧਰਨੇ ਦੇ ਉੱਤੇ ਅਸੀਂ ਬੈਠੇ ਰਹੇ ਵੀ ਸਾਨੂੰ ਲਿਸਟਾਂ ਦੇ ਦਿਓ, ਸਾਨੂੰ ਕੋਈ ਚਾਨਣਾ ਪਾਓ। ਪਰ ਅੱਗੋਂ ਸਾਨੂੰ ਇਹ ਜਵਾਬ ਆਉਂਦਾ ਵੀ ਜਿੰਨਾ ਚਿਰ ਤੱਕ ਮੌਜੂਦਾ ਐਮ ਐਲ ਏ ਦਾ ਟੈਲੀਫੋਨ ਨਹੀਂ ਆਉਂਦਾ, ਅਸੀਂ ਲਿਸਟ ਕਿਸੇ ਨੂੰ ਨਹੀਂ ਦੇ ਸਕਦੇ। ਫਿਰ ਮਜਬੂਰੀ ਦੇ ਵਿੱਚ ਜਿਹੜੇ ਲੋਕ ਭਾਵੁਕ ਹੋ ਕੇ ਅੰਦਰ ਜਿਹੜਾ ਵਾ ਬਲਾਕ ਦਾ ਜਿਹੜਾ ਤਹਿਸੀਲਦਾਰ ਔਰ ਹੋਰ ਅਫਸਰ ਸਾਹਿਬਾਨਾਂ ਦਾ ਘਿਰਾਓ ਕੀਤਾ, ਔਰ ਉਸ ਤੋਂ ਬਾਅਦ ਇਹਨਾਂ ਲੋਕਾਂ ਦੇ ਦਬਾਅ ਹੇਠ ਆ ਕੇ ਜਿਹੜਾ ਵਾ ਇਹ ਕਰਮਚਾਰੀ ਜਿਹੜੇ ਆ ਲਿਸਟਾਂ ਦੇਣ ਨੂੰ ਮਜਬੂਰ ਹੋਏ, ਔਰ ਤਕਰੀਬਨ ਸਾਰੀਆਂ ਲਿਸਟਾਂ ਮਿਲ ਗਈਆਂ, ਔਰ ਕੁਛ ਅੱਠਾਂ ਸੱਤਾਂ ਪਿੰਡਾਂ ਦੀਆਂ ਵਾ ਜਿਨ੍ਹਾਂ ਦੀਆਂ ਲਿਸਟਾਂ ਕਹਿੰਦੇ ਛਪੀਆਂ ਹੀ ਨਹੀਂ ਗਈਆਂ। ਸੋ ਇੱਥੋਂ ਇਹਨਾਂ ਦੀ ਮਾਨਸਿਕਤਾ, ਇਹਨਾਂ ਦੀ ਨਲਾਇਕੀ, ਇਹਨਾਂ ਦੀ ਕਾਬਲੀਅਤ ਮੌਜੂਦਾ ਸਰਕਾਰ ਦੀ ਔਰ ਅਫਸਰਸ਼ਾਹੀ ਦੀ ਸਾਬਤ ਹੁੰਦੀ ਵੀ ਤੁਹਾਡੇ ਕੋਲ ਲਿਸਟਾਂ ਜੇ ਛਪੀਆਂ ਨਹੀਂ ਅਜੇ ਤੱਕ ਹੈਗੀਆਂ ਤੇ ਤੁਸੀਂ ਲਿਸਟਾਂ ਦਿਓਗੇ ਕਿੱਥੋਂ? ਇਹਨਾਂ ਚੀਜ਼ਾਂ ਦੀ ਜਾਣਕਾਰੀ ਅਸੀਂ ਹੁਣ ਇਸ ਤੋਂ ਬਾਅਦ ਡੀਸੀ ਸਾਹਿਬ ਨੂੰ ਔਰ ਹੋਰ ਚੋਣ ਕਮਿਸ਼ਨ ਨੂੰ ਜਿਹੜੀਆਂ ਵਾ ਚਿੱਠੀ ਲਿਖ ਕੇ, ਈਮੇਲ ਕਰਕੇ ਉਹਨਾਂ ਨੂੰ ਜਾ- ਜਾਣਕਾਰੀ ਕਰਾਵਾਂਗੇ ਵੀ ਲਿਸਟਾਂ ਸਾਨੂੰ ਮੁਹੱਈਆ ਕਰੀਆਂ ਜਾਣ।
ਖੇਮਕਰਨ ਦੇ ਵਿੱਚ ਤਕਰੀਬਨ ਇਹੋ ਪ੍ਰੋਬਲਮ ਜਿਹੜੀ ਦੇਖਣ ਨੂੰ ਸਾਹਮਣੇ ਆ ਰਹੀ ਹੈ। ਔਰ ਕੀ ਉਹਨਾਂ ਨੇ ਗੇਟ ਬੰਦ ਕਰਤਾ ਸੀ ਬਾਅਦ ਜਦੋਂ ਤੁਸੀਂ ਬੈਠੇ?
ਨਹੀਂ, ਉਹ ਗੇਟ ਬੰਦ ਕਰਤਾ ਸੀ ਔਰ ਜਿਹੜੇ ਉਹਨਾਂ ਦੇ ਚੇਤੇ ਆਉਂਦੇ ਸੀ, ਉਹ ਮਗਰਲੇ ਬੰਨੇ ਜਿਹੜੀ ਕੰਧ ਆ, ਉੱਥੇ ਉਹਨਾਂ ਨੂੰ ਲਿਸਟਾਂ ਦੇ ਕੇ ਪਿੱਛੋਂ ਦੀ ਤੋਰੀ ਜਾਂਦਾ ਸੀ। ਔਰ ਜਿਹੜੇ ਸਵੇਰ ਤੋਂ ਸਾਡੇ ਜਿਹੜੇ ਨੌ ਵਜੇ ਤੋਂ ਜਿਹੜੇ ਭੁੱਖੇ ਭਾਣੇ ਇੱਥੇ ਸਾਡੇ ਵਰਕਰ ਸਾਹਿਬਾਨ ਬੈਠੇ ਸੀ, ਉਹਨਾਂ ਨੂੰ ਜਲੀਲ ਕਰਨ ਡਏ ਸੀ। ਔਰ ਕੱਲ੍ਹ ਅਸੀਂ ਦਸ ਵਜੇ ਦਾ ਜਿਹੜਾ ਪ੍ਰੋਗਰਾਮ ਆ, ਉਹ ਭਿੱਖੀਵਿੰਡ ਬਲਾਕ ਉੱਥੇ ਵੀਡੀਓ ਦਾ ਇਸੇ ਤਰੀਕੇ ਨਾਲ ਰੱਖਿਆ। ਉੱਥੋਂ ਦੇ ਜਿਹੜੇ ਸਾਡੇ ਉਮੀਦਵਾਰ ਆ, ਉਹ ਸਾਰੇ ਹੀ ਉੱਥੇ ਜਿਹੜੇ ਮੈਂਬਰ, ਪੰਚ, ਸਰਪੰਚ ਉੱਥੇ ਪਹੁੰਚ ਕੇ ਆਪਦੀਆਂ ਲਿਸਟਾਂ ਲੈਣਗੇ। ਜੇ ਦੇਣਗੇ ਤੇ ਠੀਕ ਹੈ, ਨਹੀਂ ਦੇਣਗੇ ਤਾਂ ਫਿਰ ਜੋ ਵੀ ਪ੍ਰੋਟੈਸਟ ਉੱਥੇ ਕਰਾਂਗੇ।
ਇੱਕ ਭੁੱਲਰ ਸਾਹਿਬ, ਜਿਹੜੇ ਡਿਸਪਿਊਟ ਸੀ, ਜਿਹੜੀਆਂ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਜਾਂ ਐਨ ਓ ਸੀ ਵਗੈਰਾ, ਉਹਦੇ ਬਾਰੇ ਕੀ ਇੰਸ਼ੋਰੈਂਸ ਦਿੱਤੀ ਗਈ?
ਉਹਦੇ ਵਿੱਚ ਜੋ ਚੋਣ ਕਮਿਸ਼ਨ ਦੀਆਂ ਗਾਈਡਲਾਈਨਸ ਆਈਆਂ ਨਵੀਆਂ ਵੀ ਐਨ ਓ ਸੀ ਵਾਸਤੇ ਇੱਕ ਹਲਫੀਆ ਬਿਆਨ ਜਿਹੜਾ ਵਾ ਪੰਚ ਤੇ ਸਰਪੰਚ ਉਹ ਦੇਣਗੇ, ਔਰ ਜਿਹੜੀ ਚੁੱਲ੍ਹਾ ਟੈਕਸ ਦੀ ਜਿਹੜੀ ਰਸੀਦ ਆ, ਉਹ ਮੌਕੇ 'ਤੇ ਜਿਹੜਾ ਫਾਈਲ ਲੈ ਕੇ ਆਊਗਾ, ਉਹ ਬੀਡੀਓ ਸਾਹਿਬ ਨੇ ਹੁਣ ਇੰਸ਼ੋਰ ਕੀਤਾ ਵੀ ਅਸੀਂ ਸੈਕਟਰੀਆਂ ਨੂੰ ਪਾਬੰਦ ਕਰਾਂਗੇ ਵੀ ਉਹ ਜਿਹੜਾ ਜਿਹੜਾ ਫਾਈਲ ਜਮ੍ਹਾਂ ਕਰਾਈ ਉਹਦੇ ਸੱਤ ਰੁਪਈਏ ਸਾਲ ਦੇ, ਸੱਤੋਂ ਪੰਜ ਪੈਂਤੀ, ਪੰਜਾਂ ਸਾਲਾਂ ਦੇ ਜਾਂ ਛੇਆਂ ਦੇ ਵੀ ਜਿਹੜੇ ਬਤਾਲੀ ਰੁਪਈਏ ਉਹ ਮੌਕੇ 'ਤੇ ਜਮ੍ਹਾਂ ਕਰਾਉਣਗੇ। ਪਰ ਚੋਣ ਕਮਿਸ਼ਨ ਵੱਲੋਂ ਇੱਕ ਨਾਲ ਹਲਫੀਆ ਬਿਆਨ ਵੀ ਲੱਗ ਰਿਹਾ, ਸੋ ਦੋ ਹਲਫੀਆ ਬਿਆਨ ਜਿਹੜੇ ਅਸੀਂ ਆਪਦੀਆਂ ਫਾਈਲਾਂ ਭਰਨ ਲੱਗੇ ਨਾਲ ਲਾਉਣੇ ਆ।
ਤੇ ਨੋਮੀਨੇਸ਼ਨ ਜਿਹੜੀਆਂ ਫਾਈਲਿੰਗ ਵਾਸਤੇ ਕੀ ਇੰਸ਼ੋਰੈਂਸ ਦੀ ਫਾਈਲਿੰਗ ਵਿਰੋਧੀਆਂ ਦੀਆਂ ਨੋਮੀਨੇਸ਼ਨ ਫਾਈਲ ਸਰਕਾਰ ਲਊਗੀ, ਦਫ਼ਤਰ ਲੈਣਗੇ ਜੀ?
ਨਹੀਂ ਲੈਣਗੇ ਤਾਂ ਫਿਰ ਇਹਨਾਂ ਦੀਆਂ ਵੀ ਨਹੀਂ ਲੈਣ ਦਿੰਦੇ ਫਿਰ।
ਅ, ਜਿਹੜਾ ਅੱਜ ਬਲਾਕ ਵਲਟੋਹਾ ਅੱਗੇ ਧਰਨਾ ਦਿੱਤਾ ਗਿਆ ਵੀ ਕਾਂਗਰਸੀ ਆਗੂਆਂ ਦਾ ਦੋਸ਼ ਆ, ਵਰਕਰਾਂ ਦਾ ਦੋਸ਼ ਆ, ਵੀਡੀਓ ਕਿ ਲਿਸਟਾਂ ਨਹੀਂ ਦਿੱਤੀਆਂ ਜਾ ਰਹੀਆਂ, ਉਹ ਇੱਕ ਉਹ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਨਹੀਂ ਦਿੱਤੀਆਂ ਜਾ ਰਹੀਆਂ। ਇਹ ਮਤਲਬ ਤੁਸੀਂ ਬਤੌਰ ਨਾਇਬ ਤਹਿਸੀਲਦਾਰ ਇੱਥੇ ਡਿਊਟੀ ਨਿਭਾ ਰਹੇ ਹੋ, ਇਹ ਮਤਲਬ ਅਸਲ ਕੀ ਮਤਲਬ ਹੈਗਾ ਜੀ ਇਹ ਮਸਲਾ?
ਕੋਈ ਗੱਲ ਨਹੀਂ ਗੀ, ਕੋਈ ਕਿਸੇ ਕਿਸਮ ਦਾ ਕੋਈ ਗੱਲ ਨਹੀਂ ਗੀ। ਲਿਸਟਾਂ ਵੀ ਸਾਰੀਆਂ ਦੇ ਦਿੱਤੀਆਂ ਇਹਨਾਂ ਨੂੰ, ਪਹਿਲਾਂ ਹੀ ਕਿਹਾ ਸੀ ਆ ਕੇ ਲੈ ਜਾਓ। ਲਿਸਟਾਂ ਸਾਡੇ ਕੋਲ ਜਦੋਂ ਆਉਂਦੀਆਂ ਉਦੋਂ ਹੀ ਦੇਣੀਆਂ ਸੀ, ਜਦੋਂ ਆਈਆਂ ਉਦੋਂ ਕਿਹਾ ਇਹਨਾਂ ਨੂੰ ਆ ਕੇ ਲੈ ਜਾਓ। ਬਾਕੀ ਚੁੱਲ੍ਹਾ ਟੈਕਸ ਵਾਲਾ ਕੋਈ ਚੱਕਰ ਹੀ ਨਹੀਂ ਹੈ, ਸਰਕਾਰ ਨੇ ਕਲੀਅਰ ਕਰਤਾ ਵੀ ਐਫੀਡੇਵਿਟ ਲਾ ਦਿਓ, ਨਹੀਂ ਮਿਲਦਾ ਤੇ। ਬਾਕੀ ਉਹ ਵੀ ਸ਼ਾਮ ਤੱਕ ਇਹਨਾਂ ਨੂੰ ਜ- ਜ- ਆ ਜਾਣਾ ਸਾਰਿਆਂ ਨੇ, ਜਿਹੜੇ ਉਹ ਕਟਾਉਣੇ ਰਸੀਦ ਉਹ ਕਟਾ ਲੈਣ, ਐਫੀਡੇਵਿਟ ਲਾਉਣਾ ਐਫੀਡੇਵਿਟ ਲਾ ਲੈਣ।
ਨਹੀਂ, ਜਿਸ ਤਰ੍ਹਾਂ ਹੁਣ ਤੁਸੀਂ ਇੱਥੇ ਬਲਾਕ ਦੇ ਵਿੱਚ ਬੈਠੇ ਹੋ, ਨਾ ਤਾਂ ਇੱਥੇ ਕੋਈ ਪੰਚਾਇਤ ਸੈਕ ਅਹ ਸਕੱਤਰ ਆ, ਨਾ ਬੀ ਡੀ ਪੀ ਓ ਸਾਹਿਬ ਹਾਜ਼ਰ ਆ, ਵੀ ਇਹ ਮਤਲਬ
ਉਹ ਸਮਾਨ ਲੈਣ ਗਏ ਜੀ, ਜਿਹੜਾ ਸਮਾਨ ਇਹਨਾਂ ਨੂੰ ਦੇਣਾ ਉਹ ਲੈਣ ਗਏ, ਉਹ ਸ਼ਾਮ ਤੱਕ ਆ ਜਾਣਾ।
ਇਹ ਪੰਚਾਇਤ ਦਾ ਕੋਈ ਵੀ ਅਧਿਕਾਰੀ ਵੀ ਇੱਥੇ ਹਾਜ਼ਰ ਨਹੀਂ?
ਉਹ ਸਾਰੇ ਬੰਦੇ ਨਹੀਂ ਹੈਗੇ ਆ।
ਅੱਛਾ ਜੀ।
ਹਾਂ, ਦਫ਼ਤਰ ਵਾਲੇ ਬੈਠੇ, ਉਹ ਹੀ ਲਿਸਟਾਂ ਦੇ ਰਹੇ।
ਅੱਛਾ ਜੀ, ਉਹਦਾ ਮਤਲਬ ਜਿਹੜਾ ਕਲਰਕ ਟਾਈਪ ਹੈਗੇ, ਬਾਕੀ ਉਹ ਪੰਚਾਇਤ ਦੂਜੇ ਅਧਿਕਾਰੀ ਨਹੀਂ ਹੈਗੇ?
ਹਾਂ ਹਾਂ, ਉਹ ਸਾਰੇ ਉਹਨਾਂ ਦੇ ਨਾਲ ਗਏ।
ਅੱਛਾ ਜੀ।
ਅੱਜ ਸਰ, ਅੱਜ ਤੱਕ ਕੋਈ ਸਰਪੰਚਾਂ ਪੰਚਾਂ ਦੀ ਕੋਈ ਨੋਮੀਨੇਸ਼ਨ ਫਾਈਲ ਹੋਈ ਕਿ ਨਹੀਂ?
ਨਹੀਂ, ਅਜੇ ਤੱਕ ਕੋਈ ਨਹੀਂ ਹੋਈ, ਅਸੀਂ ਵੇਟ ਕਰ ਰਹੇ ਹਾਂ। ਸ਼ਾਇਦ ਸ਼ਾਮ ਤੱਕ ਹੋਣ ਦੀ ਆਸ ਆ ਵੀ ਹੋ ਜਾਏਗੀ।
ਸਰ, ਤੁਹਾਡੀ ਅਹ, ਕੀ ਡਿਊਟੀ ਹੈ ਜੀ ਇੱਥੇ?
ਤੇ ਸੁਪਰਵਿਜ਼ਨ।
ਤੁਸੀਂ? ਅੱਛਾ ਜੀ, ਠੀਕ ਹੈ ਜੀ, ਓਕੇ ਸਰ।